ਮੇਰਾ ਨਾਮ ਹਰੀਸ਼ ਸੱਗੜ ਹੈ, ਮੈਂ ਡਿਸਟ੍ਰਿਕਟ ਕਾਰਿਆਕਾਰਨੀ ਦਾ ਮੈਂਬਰ ਹਾਂ।
ਜੀ ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜੀ ਅੰਮ੍ਰਿਤਸਰ ਤੋਂ ਜਿਹੜੀ ਟ੍ਰੇਨ
ਜਿਹੜੀ ਅੱਜ ਜਿਹੜੀ ਵੰਦੇ ਮਾਤਰਮ ਟ੍ਰੇਨ ਚਲਾਈ ਹੈ ਮੋਦੀ ਜੀ ਨੇ, ਵੰਦੇ ਭਾਰਤ ਵੰਦੇ ਮਾਤਰਮ ਜਿਹੜੀ ਟ੍ਰੇਨ ਚਲਾਈ ਹੈ, ਅੰਮ੍ਰਿਤਸਰ ਤੋਂ ਲੈ ਕੇ ਜਿਹੜੀ ਅਯੋਧਿਆ ਤੱਕ ਜਾ ਰਹੀ ਹੈ, ਅਸੀਂ ਉਹਦੇ ਵਿੱਚ ਲੁਧਿਆਣੇ ਤੋਂ ਸਫ਼ਰ ਕਰ ਰਹੇ ਹਾਂ। ਸਾਨੂੰ ਬਹੁਤ ਹੀ ਅੱਛਾ ਲੱਗਿਆ, ਜਿਹਦੇ ਕਿ ਇਹਦੇ ਵਿੱਚ ਅਸੀਂ ਆਪਣਾ ਕੰਪਿਊਟਰ ਤੇ ਵੀ ਆਪਣਾ ਆਫਿਸ ਦਾ ਕੰਮ ਵੀ ਕਰ ਸਕਦੇ ਹਾਂ। ਇੰਨੀ ਕੁ ਆਰਾਮਦਾਇਕ ਹੈਗੀ ਹੈ, ਜਿਹੜੀ ਕਿ ਹਰ ਪਾਸਿਓਂ ਕਿੰਨੀ ਤਾਰੀਫ ਕੀਤੀ ਜਾਵੇ ਮੋਦੀ ਦੀ ਸਰਕਾਰ ਦੀ, ਉਨੀ ਵਧੀਆ ਹੈ ਜੀ।
ਸਰ, ਪਹਿਲਾਂ ਦੇਖਿਆ ਜਾਂਦਾ ਸ਼ਤਾਬਦੀ ਵਗੈਰਾ ਟਾਈਮ ਲਾਉਂਦੀ ਸੀ, ਇਹ 3 ਘੰਟੇ ਦੇ ਵਿੱਚ ਪਹੁੰਚ ਜਾਏਗੀ, ਕਿੱਦਾਂ ਦੇਖਦੇ ਹੋ?
ਬਹੁਤ ਹੀ ਅੱਛਾ ਲੱਗਿਆ। ਜਿੱਦਾਂ ਅੱਜ ਕੱਲ੍ਹ ਦੁਨੀਆ ਆਪਣਾ ਇੰਡੀਆ ਤਰੱਕੀ ਤੇ ਜਾ ਰਿਹਾ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਜਿਸ ਤਰ੍ਹਾਂ ਵੀ ਆਪਾਂ ਵਰਲਡ ਦੀ ਪਹਿਲੀ ਤਾਕਤ ਬਣ ਕੇ ਨਿਕਲਾਂਗੇ, ਉਸ ਹਿਸਾਬ ਦੇ ਨਾਲ ਹੀ ਕੰਮ ਚੱਲ ਰਿਹਾ ਹੈ ਸਾਰਾ ਵੀ, ਜਿਹੜੀ ਕਿ 3 ਘੰਟਿਆਂ ਦੇ ਵਿੱਚ ਬਹੁਤ ਸ਼ਾਰਟ ਪੀਰੀਅਡ ਦੇ ਵਿੱਚ ਇੰਡੀਆ ਵਿੱਚ ਆਪਾਂ ਜਾ ਕੇ ਅੰਮ੍ਰਿਤਸਰ ਤੋਂ ਆਪਾਂ ਪਹੁੰਚ ਜਾਣਾ ਆਪਾਂ ਦਿੱਲੀ ਦੇ ਵਿੱਚ, ਸਾਰਾ ਆਪਾਂ ਉੱਥੇ ਕੰਮ ਕਰਕੇ ਵਾਪਸ ਵੀ ਆਪਾਂ ਟਾਈਮ ਸਿਰ ਵਾਪਸ ਆ ਸਕਦੇ ਹਾਂ ਜੀ।
ਜੀ, thank you. ਜੀ ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਟ੍ਰਾਇਲ ਸੀਗਾ, ਲੋਕਾਂ ਦੇ ਵੱਲੋਂ ਪਿਆਰ ਵੀ ਦਿੱਤਾ ਜਾ ਰਿਹਾ, ਸੈਲਫੀਆਂ ਲਿੱਤੀਆਂ ਜਾ ਰਹੀਆਂ, ਇਹਦਾ ਰੂਟ ਕੀ ਰਹੇਗਾ ਤੇ ਕੀ ਕੁਝ ਰਹੇਗਾ, ਦੱਸ ਦਿਓ।
ਇਹ ਹਿੰਦੁਸਤਾਨ ਦੀ ਤਰੱਕੀ ਦੇ ਦਿਨ ਆ ਰਹੇ ਨੇ। ਹਿੰਦੁਸਤਾਨ ਦੇ ਵਿੱਚ ਬਹੁਤ ਨਵੀਆਂ ਨਵੀਆਂ ਚੀਜ਼ਾਂ ਆ ਰਹੀਆਂ ਨੇ। ਬਹੁਤ ਅੱਛੀ ਚੀਜ਼ ਹੈ, ਗਵਰਨਮੈਂਟ ਨੇ ਇੱਕ ਵੰਦੇ ਭਾਰਤ ਚਲਾਈ ਹੈ, ਪੰਜਾਬ ਤੋਂ ਅੰਮ੍ਰਿਤਸਰ ਨੂੰ ਮਿਲੀ ਹੈ, ਉਹ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਤੱਕ ਜਾ ਰਹੀ ਹੈ।
ਜੀ।
ਹਾਂ, ਜਿਹਦੇ ਹਾਲੇ ਸ਼ਡਿਊਲ ਸਟਾਪੇਜਸ ਜਿਹੜੇ ਉਹ ਬਾਅਦ ਵਿੱਚੋਂ ਸ਼ੋਅ ਹੋਣਗੇ, ਹਾਲੇ ਐਗਜ਼ੈਕਟ ਪੋਜੀਸ਼ਨ ਨਹੀਂ ਪਤਾ ਕਿਹੜੇ ਕਿਹੜੇ ਸਟਾਪੇਜਸ ਨੇ।
ਜੀ।
ਜਦੋਂ ਇਹ ਪ੍ਰੋਪਰ 6 ਤਰੀਕ ਤੋਂ ਚੱਲੇਗੀ, ਫਿਰ ਦੇ ਦੇਣਗੇ।
ਅੱਜ ਦਾ ਜਿਹੜਾ ਉਹ ਸੀਗਾ, ਕਿਸ ਤਰ੍ਹਾਂ ਰਿਹਾ ਅੱਜ ਦਾ ਜਿਹੜਾ?
ਬਹੁਤ ਵਧੀਆ, ਬਹੁਤ ਜ਼ਿਆਦਾ ਲੋਕਾਂ 'ਚ ਕਰੇਜ਼ ਸੀਗਾ, ਲੋਕੀ ਬਹੁਤ ਜ਼ਿਆਦਾ ਹੁੰਮ ਹੁਮਾ ਕੇ ਇਸ ਗੱਡੀ ਨੂੰ ਦੇਖਣ ਵਾਸਤੇ ਪਹੁੰਚੇ ਨੇ। ਬਹੁਤ ਜ਼ਿਆਦਾ ਲੋਕੀ ਕ੍ਰੇਜ਼ੀ, ਤੇ ਨਵੀਆਂ ਚੀਜ਼ਾਂ ਦੇਖਣ 'ਚ ਹਿੰਦੁਸਤਾਨ ਦੇ ਵੈਸੇ ਪਬਲਿਕ ਬਹੁਤ ਜ਼ਿਆਦਾ ਕ੍ਰੇਜ਼ੀ ਹੁੰਦੀ ਹੈ।
ਜੀ।
ਤੇ ਬਹੁਤ ਜ਼ਿਆਦਾ ਕਰੇਜ਼ ਸੀ ਲੋਕਾਂ ਦੇ ਵਿੱਚ, ਬਹੁਤ ਅੱਛੀ ਰਿਸਪੌਂਸ ਮਿਲਿਆ ਟ੍ਰੇਨ ਨੂੰ, ਬਹੁਤ ਖੁਸ਼ ਹੈ ਪਬਲਿਕ।
ਹੁਣ ਫਿਲਹਾਲ ਜਿਹੜੇ ਹਾਲੇ ਤੱਕ ਦੇ ਜਿਹੜੇ ਪਲੇਟਫਾਰਮ ਆਏ, ਉਹ ਕਿਹੜੇ ਕਿਹੜੇ ਰੱਖੇ ਗਏ ਆ? ਜਿਵੇਂ ਅੰਬਾਲਾ, ਅੰਮ੍ਰਿਤਸਰ ਤੇ ਫਗਵਾੜਾ, ਲੁਧਿਆਣਾ ਤੇ ਅੰਬਾਲਾ ਤੇ ਉਸ ਤੋਂ ਬਾਅਦ?
ਹਾਂਜੀ, ਬਸ ਹੁਣ ਅੰਬਾਲਾ ਤੋਂ ਬਾਅਦ ਦਿੱਲੀ ਜਾਏਗੀ ਜੀ, ਦਿੱਲੀ ਰੁਕੇਗੀ। ਹਾਂਜੀ, ਅੱਜ ਦਿੱਲੀ।
ਤੇ ਇਹਦੀ ਸਪੀਡ ਵਗੈਰਾ ਕੀ ਰਹੇਗੀ ਜਿਹੜੇ?
ਸਪੀਡ ਆਲਮੋਸਟ 160 ਦਾ ਟਰੈਕ ਹੈਗਾ, 160 ਦੀ ਸਪੀਡ ਤੇ ਚੱਲਿਆ ਕਰੇਗੀ।
ਹਾਲੇ ਕਾਸ਼ਨ ਚੱਲਣ
ਹਾਲੇ ਤੇ ਕਾਸ਼ਨ ਚੱਲ ਰਹੇ, ਟਰੈਕ ਜਿਹੜੇ ਪ੍ਰਿਪੇਅਰ ਹੋ ਰਹੇ, ਸਾਰਾ ਕੁਝ ਚੱਲ ਰਿਹਾ, ਵਧੀਆ ਚੱਲ ਰਿਹਾ।
ਠੀਕ ਹੈ, thank you.
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਨਿਰਮਲ ਜੀ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਵੰਦੇ ਭਾਰਤ ਸਟਾਰਟ ਹੋਈ ਹੈ ਇੱਧਰੋਂ ਦੀ ਅੰਬਰ ਦਿੱਲੀ ਵੱਲ ਨੂੰ?
ਇਹ ਜਿਹੜੀ ਟ੍ਰੇਨ ਚਲਾਈ ਹੈ, ਟ੍ਰੇਨ ਚਲਾਈ ਗਈ ਹੈ ਅੱਜ ਦੇ, ਕਿਉਂਕਿ ਸਾਡੇ ਪੰਜਾਬ ਵਾਸੀਆਂ ਨੂੰ ਬਹੁਤ ਵਧੀਆ ਸੁਗਾਤ ਦਿੱਤੀ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਤੇ ਅਸੀਂ ਇਹਨਾਂ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਆ ਵੀ ਸਾਡੇ ਪੰਜਾਬ ਬਾਰੇ ਵੀ ਇਹਨਾਂ ਨੇ ਕੁਝ ਸੋਚਿਆ। ਨਹੀਂ ਤੇ ਪਹਿਲੋਂ ਤਾਂ ਬਾਹਰਲੇ ਸਟੇਟਾਂ ਨੂੰ ਜ਼ਿਆਦਾਤਰ ਫੈਸਿਲਿਟੀਆਂ ਦਿੱਤੀ ਜਾਂਦੀ, ਇਸ ਵਾਰ ਪੰਜਾਬ ਨੂੰ ਇਹਨਾਂ ਨੇ ਦੇ ਕੇ ਬਹੁਤ ਵਧੀਆ ਸਾਨੂੰ ਫੈਸਿਲਿਟੀ ਦਿੱਤੀ ਆ। ਇਹਦੇ ਨਾਲ ਸਾਡੇ ਪੰਜਾਬ ਦੇ ਲੋਕਾਂ, ਦਿੱਲੀ ਦੇ ਲੋਕਾਂ ਦਾ ਦਰਬਾਰ ਸਾਹਿਬ ਸ਼ੀਸ਼ਗੰਜ ਬਾਰੇ ਉਹਨਾਂ ਜਾਣਾ ਉਹਨਾਂ ਦਾ ਬਹੁਤ ਬਹੁਤ ਸੌਖਾ ਹੋ ਜਾਊਗਾ। ਤੇ ਅਸੀਂ ਇਹਨਾਂ ਦੇ ਬਹੁਤ ਟਾਈਮ ਲੱਗਦਾ ਸੀ ਔਰ ਕੋਈ ਇੰਨੀ ਵਧੀਆ ਫਸਟ ਕਲਾਸ ਫੈਸਿਲਿਟੀ ਦਿੱਤੀ ਗਈ ਹੈ ਇਹਨਾਂ ਨੇ, ਸਾਰਾ ਖਾਣਾ ਪੀਣਾ ਵਧੀਆ ਦੇ ਰਹੇ ਆ।
ਟ੍ਰੇਨਾਂ 'ਚ ਕਾਫੀ ਟਾਈਮ ਲੱਗਦਾ ਸੀ, ਹੁਣ
ਤੇ ਸਾਨੂੰ ਇਸ ਬਾਰੇ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਾਡੇ ਸਟੇਟ ਦੇ ਬਾਰੇ ਕੁਝ ਸੋਚਿਆ ਗਿਆ ਤੇ ਅਸੀਂ ਇਹਨਾਂ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ। ਤੇ
ਅੱਜ ਟਰਾਇਲ ਸੀਗਾ, ਕਿਸ ਤਰ੍ਹਾਂ ਫੀਲ ਕਰ ਰਹੇ ਹੋ ਤੁਸੀਂ, ਸਫ਼ਰ ਕਰ ਰਹੇ ਹੋ, ਕੋਈ ਕਿੱਦਾਂ ਦਾ ਲੱਗ ਰਿਹਾ?
ਸਾਨੂੰ ਇਹ ਅੱਜ ਦਾ ਜੋ ਟਰਾਇਲ ਆ ਬਹੁਤ ਵਧੀਆ ਰਿਹਾ ਤੇ ਸਾਡੇ ਜੋ ਵੀ ਜਿੰਨੇ ਵੀ ਪੰਜਾਬ ਵਾਸੀ ਸਾਰੇ ਦਿੱਲੀ ਜਾ ਰਹੇ ਆ, ਉਹ ਬਹੁਤ ਖੁਸ਼ੀ ਮਨਾ ਸਾਡੇ ਪੰਜਾਬ ਨੂੰ ਇਹ ਗੱਡੀ ਇੱਕ ਸੁਗਾਤ ਦਿੱਤੀ ਗਈ ਹੈ, ਬਹੁਤ ਵਧੀਆ ਸੁਗਾਤ ਦਿੱਤੀ ਗਈ ਹੈ। ਨਹੀਂ ਤਾਂ ਪਹਿਲੋਂ ਤਾਂ ਪੰਜਾਬ ਦੀਆਂ ਗੱਡੀਆਂ ਕਾਫੀ ਜੋ ਦਿੱਤੀਆਂ ਗਈਆਂ ਉਹ ਇੰਨੀ ਫੈਸਿਲਿਟੀ ਨਹੀਂ ਦਿੱਤੀ ਜਾ ਰਹੀ ਸੀ, ਕਿਉਂਕਿ ਸ਼ਤਾਬਦੀ ਦੇ ਵਿੱਚ ਵੀ ਨਾਮ ਮਾਤਰ ਸੀਟਾਂ ਮਿਲ ਜਾਂਦੀਆਂ ਸੀ। ਤੇ ਇਹ ਜਿਹੜੀ ਇਹਨਾਂ ਨੇ ਵੰਦੇ ਭਾਰਤ ਚਲਾ ਕੇ ਸਾਡੇ ਦਰਬਾਰ ਸਾਹਿਬ ਤੋਂ ਸ਼ੀਸ਼ਗੰਜ ਗੁਰਦੁਆਰਾ ਸਾਹਿਬ ਨੂੰ ਜਾਣ ਲਈ ਸਵਾਰੀਆਂ ਲਈ ਬਹੁਤ ਵਧੀਆ ਫੈਸਿਲਿਟੀ ਦਿੱਤੀ ਗਈ ਹੈ। ਸਾਹੀ ਇਸ ਬਾਰੇ ਸਾਡੇ ਜੋ ਸਟੇਟ ਦੇ ਐਮਪੀ ਵਗੈਰਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਬੀਜੇਪੀ ਦੇ ਸਾਰੇ ਬਹੁਤ ਸ਼ੁਕਰਗੁਜ਼ਾਰ ਉਹਨਾਂ ਦਾ ਤੇ ਬਹੁਤ।
ਨਾਮ ਹੈ ਜੀ?
ਮੇਰਾ ਨਾਮ ਹਰੀਸ਼ ਸੱਗੜ ਹੈ, ਮੈਂ ਡਿਸਟ੍ਰਿਕਟ ਕਾਰਿਆਕਾਰਨੀ ਦਾ ਮੈਂਬਰ ਹਾਂ।
ਜੀ ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜੀ ਅੰਮ੍ਰਿਤਸਰ ਤੋਂ ਜਿਹੜੀ ਟ੍ਰੇਨ
ਜਿਹੜੀ ਅੱਜ ਜਿਹੜੀ ਬੰਦੇ ਮਾਤਰਮ ਟ੍ਰੇਨ ਚਲਾਈ ਹੈ ਮੋਦੀ ਜੀ ਨੇ, ਬੰਦੇ ਭਾਰਤ ਬੰਦੇ ਮਾਤਰਮ ਜਿਹੜੀ ਟ੍ਰੇਨ ਚਲਾਈ ਹੈ ਅੰਮ੍ਰਿਤਸਰ ਤੋਂ ਲੈ ਕੇ ਜਿਹੜੀ ਅਯੋਧਿਆ ਤੱਕ ਜਾ ਰਹੀ ਹੈ, ਅਸੀਂ ਉਹਦੇ ਵਿੱਚ ਲੁਧਿਆਣੇ ਤੋਂ ਸਫ਼ਰ ਕਰ ਰਹੇ ਹਾਂ। ਸਾਨੂੰ ਬਹੁਤ ਹੀ ਅੱਛਾ ਲੱਗਿਆ, ਜਿਹਦੇ ਕਿ ਇਹਦੇ ਵਿੱਚ ਅਸੀਂ ਆਪਣਾ ਕੰਪਿਊਟਰ ਤੇ ਵੀ ਆਪਣਾ ਆਫਿਸ ਦਾ ਕੰਮ ਵੀ ਕਰ ਸਕਦੇ ਹਾਂ। ਇੰਨੀ ਕੁ ਆਰਾਮਦਾਇਕ ਹੈਗੀ ਹੈ ਜਿਹੜੀ ਕਿ ਹਰ ਪਾਸਿਓਂ ਕਿੰਨੀ ਤਾਰੀਫ ਕੀਤੀ ਜਾਵੇ ਮੋਦੀ ਦੀ ਸਰਕਾਰ ਦੀ, ਉਨੀ ਵਧੀਆ ਹੈ ਜੀ।
ਸਰ, ਪਹਿਲਾਂ ਦੇਖਿਆ ਜਾਂਦਾ ਸ਼ਤਾਬਦੀ ਵਗੈਰਾ ਟਾਈਮ ਲਾਉਂਦੀ ਸੀ, ਇਹ 3 ਘੰਟੇ ਦੇ ਵਿੱਚ ਪਹੁੰਚ ਜਾਏਗੀ, ਕਿੱਦਾਂ ਦੇਖਦੇ ਹੋ?
ਬਹੁਤ ਹੀ ਅੱਛਾ ਲੱਗਿਆ, ਜਿੱਦਾਂ ਅੱਜ ਕੱਲ੍ਹ ਦੁਨੀਆ ਆਪਣਾ ਇੰਡੀਆ ਤਰੱਕੀ ਤੇ ਜਾ ਰਿਹਾ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਜਿਸ ਤਰ੍ਹਾਂ ਵੀ ਆਪਾਂ ਵਰਲਡ ਦੀ ਪਹਿਲੀ ਤਾਕਤ ਬਣ ਕੇ ਨਿਕਲਾਂਗੇ, ਉਸ ਹਿਸਾਬ ਦੇ ਨਾਲ ਹੀ ਕੰਮ ਚੱਲ ਰਿਹਾ ਹੈ ਸਾਰਾ ਵੀ, ਜਿਹੜੀ ਕਿ 3 ਘੰਟਿਆਂ ਦੇ ਵਿੱਚ ਬਹੁਤ ਸ਼ਾਰਟ ਪੀਰੀਅਡ ਦੇ ਵਿੱਚ ਇੰਡੀਆ ਵਿੱਚ ਆਪਾਂ ਜਾ ਕੇ ਅੰਮ੍ਰਿਤਸਰ ਤੋਂ ਆਪਾਂ ਪਹੁੰਚ ਜਾਣਾ ਆਪਾਂ ਦਿੱਲੀ ਦੇ ਵਿੱਚ, ਸਾਰਾ ਆਪਾਂ ਉੱਥੇ ਕੰਮ ਕਰਕੇ ਵਾਪਸ ਵੀ ਆਪਾਂ ਟਾਈਮ ਸਿਰ ਵਾਪਸ ਆ ਸਕਦੇ ਹਾਂ ਜੀ।
ਜੀ, thank you ਜੀ। ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਟਰਾਇਲ ਸੀਗਾ, ਲੋਕਾਂ ਦੇ ਵੱਲੋਂ ਪਿਆਰ ਵੀ ਦਿੱਤਾ ਜਾ ਰਿਹਾ, ਸੈਲਫੀਆਂ ਲਿੱਤੀਆਂ ਜਾ ਰਹੀਆਂ, ਇਹਦਾ ਰੂਟ ਕੀ ਰਹੇਗਾ ਤੇ ਕੀ ਕੁਝ ਰਹੇਗਾ, ਦੱਸ ਦਿਓ।
ਇਹ ਹਿੰਦੁਸਤਾਨ ਦੀ ਤਰੱਕੀ ਦੇ ਦਿਨ ਆ ਰਹੇ ਨੇ। ਹਿੰਦੁਸਤਾਨ ਦੇ ਵਿੱਚ ਬਹੁਤ ਨਵੀਆਂ ਨਵੀਆਂ ਚੀਜ਼ਾਂ ਆ ਰਹੀਆਂ ਨੇ। ਬਹੁਤ ਅੱਛੀ ਚੀਜ਼ ਹੈ, ਗਵਰਨਮੈਂਟ ਨੇ ਇੱਕ ਵੰਦੇ ਭਾਰਤ ਚਲਾਈ ਹੈ, ਪੰਜਾਬ ਤੋਂ ਅੰਮ੍ਰਿਤਸਰ ਨੂੰ ਮਿਲੀ ਹੈ, ਉਹ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਤੱਕ ਜਾ ਰਹੀ ਹੈ।
ਜੀ।
ਹਾਂ, ਜਿਹਦੇ ਹਾਲੇ ਸ਼ਡਿਊਲ ਸਟਾਪੇਜਸ ਜਿਹੜੇ ਉਹ ਬਾਅਦ ਵਿੱਚੋਂ ਸ਼ੋਅ ਹੋਣਗੇ, ਹਾਲੇ ਐਗਜ਼ੈਕਟ ਪੋਜੀਸ਼ਨ ਨਹੀਂ ਪਤਾ ਕਿਹੜੇ ਕਿਹੜੇ ਸਟਾਪੇਜਸ ਨੇ।
ਜੀ।
ਜਦੋਂ ਇਹ ਪ੍ਰੋਪਰ 6 ਤਰੀਕ ਤੋਂ ਚੱਲੇਗੀ, ਫਿਰ ਦੇ ਦੇਣਗੇ।
ਅੱਜ ਦਾ ਜਿਹੜਾ ਉਹ ਸੀਗਾ, ਕਿਸ ਤਰ੍ਹਾਂ ਰਿਹਾ ਅੱਜ ਦਾ ਜਿਹੜਾ?
ਬਹੁਤ ਵਧੀਆ, ਬਹੁਤ ਜ਼ਿਆਦਾ ਲੋਕਾਂ 'ਚ ਕਰੇਜ਼ ਸੀਗਾ, ਲੋਕੀ ਬਹੁਤ ਜ਼ਿਆਦਾ ਹੁੰਮ ਹੁਮਾ ਕੇ ਇਸ ਗੱਡੀ ਨੂੰ ਦੇਖਣ ਵਾਸਤੇ ਪਹੁੰਚੇ ਨੇ। ਬਹੁਤ ਜ਼ਿਆਦਾ ਲੋਕੀ ਕ੍ਰੇਜ਼ੀ ਤੇ ਨਵੀਆਂ ਚੀਜ਼ਾਂ ਦੇਖਣ 'ਚ ਹਿੰਦੁਸਤਾਨ ਦੇ ਵੈਸੇ ਪਬਲਿਕ ਬਹੁਤ ਜ਼ਿਆਦਾ ਕ੍ਰੇਜ਼ੀ ਹੁੰਦੀ ਹੈ। ਤੇ ਬਹੁਤ ਜ਼ਿਆਦਾ ਕਰੇਜ਼ ਸੀ ਲੋਕਾਂ ਦੇ ਵਿੱਚ, ਬਹੁਤ ਅੱਛੀ ਰਿਸਪੌਂਸ ਮਿਲਿਆ ਟ੍ਰੇਨ ਨੂੰ, ਬਹੁਤ ਖੁਸ਼ ਹੈ ਪਬਲਿਕ।
ਫਿਲਹਾਲ ਜਿਹੜੇ ਹਾਲੇ ਤੱਕ ਦੇ ਜਿਹੜੇ ਪਲੇਟਫਾਰਮ ਆਏ, ਉਹ ਕਿਹੜੇ ਕਿਹੜੇ ਰੱਖੇ ਗਏ ਆ? ਜਿਵੇਂ ਅੰਬਾਲਾ, ਅੰਮ੍ਰਿਤਸਰ ਤੇ ਫਗਵਾੜਾ, ਲੁਧਿਆਣਾ ਤੇ ਅੰਬਾਲਾ ਤੇ ਉਸ ਤੋਂ ਬਾਅਦ?
ਹਾਂਜੀ, ਬਸ ਹੁਣ ਅੰਬਾਲਾ ਤੋਂ ਬਾਅਦ ਦਿੱਲੀ ਜਾਏਗੀ ਜੀ, ਦਿੱਲੀ ਰੁਕੇਗੀ। ਹਾਂਜੀ, ਅੱਜ ਦਿੱਲੀ।
ਤੇ ਇਹਦੀ ਸਪੀਡ ਵਗੈਰਾ ਕੀ ਰਹੇਗੀ ਜਿਹੜੇ?
ਸਪੀਡ ਆਲਮੋਸਟ 160 ਦਾ ਟਰੈਕ ਹੈਗਾ, 160 ਦੀ ਸਪੀਡ ਤੇ ਚੱਲਿਆ ਕਰੇਗੀ।
ਹਾਲੇ ਕਾਸ਼ਨ ਚੱਲਣ
ਹਾਲੇ ਤੇ ਕਾਸ਼ਨ ਚੱਲ ਰਹੇ, ਟਰੈਕ ਜਿਹੜੇ ਪ੍ਰਿਪੇਅਰ ਹੋ ਰਹੇ, ਸਾਰਾ ਕੁਝ ਚੱਲ ਰਿਹਾ, ਵਧੀਆ ਚੱਲ ਰਿਹਾ।
ਠੀਕ ਹੈ, thank you.
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਨਿਰਮਲ ਜੀ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਵੰਦੇ ਭਾਰਤ ਸਟਾਰਟ ਹੋਈ ਹੈ ਇੱਧਰੋਂ ਦੀ ਅੰਮ੍ਰਿਤਸਰ ਤੋਂ ਨਿਊ ਦਿੱਲੀ ਵੱਲ ਨੂੰ, ਕੀ ਕਹਿਣਾ ਚਾਹੋਗੇ?
ਸਰ, ਇਹ ਜਿਹੜੀ ਟ੍ਰੇਨ ਚਲਾਈ ਹੈ, ਬਹੁਤ ਵਧੀਆ ਟ੍ਰੇਨ ਚਲਾਈ ਗਈ ਹੈ ਅੱਜ ਦੇ, ਜੋ ਕਿ ਸਾਡੇ ਪੰਜਾਬ ਵਾਸੀਆਂ ਨੂੰ ਬਹੁਤ ਵਧੀਆ ਸੁਗਾਤ ਦਿੱਤੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ। ਤੇ ਅਸੀਂ ਇਹਨਾਂ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਆ ਵੀ ਸਾਡੇ ਪੰਜਾਬ ਬਾਰੇ ਵੀ ਇਹਨਾਂ ਨੇ ਕੁਝ ਸੋਚਿਆ, ਨਹੀਂ ਤੇ ਪਹਿਲੋਂ ਤਾਂ ਬਾਹਰਲੇ ਸਟੇਟਾਂ ਨੂੰ ਜ਼ਿਆਦਾਤਰ ਫੈਸਿਲਿਟੀਆਂ ਦਿੱਤੀ ਜਾਂਦੀ, ਇਸ ਵਾਰ ਪੰਜਾਬ ਨੂੰ ਇਹਨਾਂ ਨੇ ਦੇ ਕੇ ਬਹੁਤ ਵਧੀਆ ਸਾਨੂੰ ਫੈਸਿਲਿਟੀ ਦਿੱਤੀ ਆ। ਇਹਦੇ ਨਾਲ ਸਾਡੇ ਪੰਜਾਬ ਦੇ ਲੋਕਾਂ, ਦਿੱਲੀ ਦੇ ਲੋਕਾਂ ਦਾ ਦਰਬਾਰ ਸਾਹਿਬ ਸ਼ੀਸ਼ਗੰਜ ਬਾਰੇ ਉਹਨਾਂ ਜਾਣਾ ਉਹਨਾਂ ਦਾ ਬਹੁਤ ਬਹੁਤ ਸੌਖਾ ਹੋ ਜਾਊਗਾ। ਤੇ ਅਸੀਂ ਇਹਨਾਂ ਦੇ ਬਹੁਤ ਟਾਈਮ ਲੱਗਦਾ ਸੀ ਔਰ ਕੋਈ ਇੰਨੀ ਵਧੀਆ ਫਸਟ ਕਲਾਸ ਫੈਸਿਲਿਟੀ ਦਿੱਤੀ ਗਈ ਹੈ ਇਹਨਾਂ ਨੇ, ਸਾਰਾ ਖਾਣਾ ਪੀਣਾ ਵਧੀਆ ਦੇ ਰਹੇ ਆ।
ਟ੍ਰੇਨਾਂ 'ਚ ਕਾਫੀ ਟਾਈਮ ਲੱਗਦਾ ਸੀ, ਹੁਣ
ਤੇ ਸਾਨੂੰ ਇਸ ਬਾਰੇ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਾਡੇ ਸਟੇਟ ਦੇ ਬਾਰੇ ਕੁਝ ਸੋਚਿਆ ਗਿਆ ਤੇ ਅਸੀਂ ਇਹਨਾਂ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ। ਤੇ
ਅੱਜ ਟਰਾਇਲ ਸੀਗਾ, ਕਿਸ ਤਰ੍ਹਾਂ ਫੀਲ ਕਰ ਰਹੇ ਹੋ ਤੁਸੀਂ, ਸਫ਼ਰ ਕਰ ਰਹੇ ਹੋ, ਕੋਈ ਕਿੱਦਾਂ ਦਾ ਲੱਗ ਰਿਹਾ?
ਸਾਨੂੰ ਇਹ ਅੱਜ ਦਾ ਜੋ ਟਰਾਇਲ ਹੈ ਬਹੁਤ